ਚੋਬਰ।
ਸਹੀ ਕਿਹੜੇ?
ਹਾਂਜੀ ਗੋਰਿਆ, ਠੀਕ ਆ?
ਇੱਕ ਜਾਂਦਾ ਹੈ ਸਰੀਆ ਫੜ ਕੇ ਰੱਖ।
ਵਧੀਆ ਜੀ, ਵਧੀਆ।
ਨਾਈਪੀ ਹੋਣਾ ਕਿੱਲੀ ਚਲਾ ਲਈ, ਪੜਵਾ ਲਈ ਉਂਗਲ।
ਮੈਨੂੰ ਉਹ ਜੁਗਰਾਜ ਉਰੇ ਆ।
ਤੂੰ ਨਹੀਂ ਡਾਉਂਦਾ ਓਏ?
ਹੋਰ ਜੀ।
ਸੋਚਣ ਆ ਕੁਛ।
ਸੋਚਣ ਹਾਂ, ਇਹ ਸੋਚਦਾ ਮੈਂ ਪਤੰਗ ਦੇ ਨਾਲ ਮੈਂ ਵੀ ਜਾਇਆ ਕਰਨਾ ਹੁਣ।
ਔਰ ਥੱਲੇ ਲਾ ਲਾ।
ਉਹ ਫੜ ਲੈ ਯਾਰ ਉਂਗਲਾਂ ਕਦੀ ਇੱਛਾ ਦੀਆਂ ਮੇਰੀਆਂ।
ਓਏ ਉਰੇ ਆ ਜੁਗਰਾਜ ਓਏ।
ਕੀ ਹੋ ਗਿਆ ਜੀ?
ਕਹਿੰਦੇ ਉਹ ਖੱਟਾ ਪਤੰਗ ਆ ਸਿੱਧੂ ਮੂਸੇ ਵਾਲਾ।
ਜੁਗਰਾਜ, ਗੱਟੂ ਰੱਖ ਦੇ ਆ ਦੋ ਦੂਰ ਹੋਣੀ ਬਾਥਰੂਮ।
ਯਾਰ ਉਹਨੇ ਕਿਹਾ ਇਹਨੂੰ ਵੇਖ ਲੈ ਆ ਬਈ, ਆਪਣਾ ਕੈਨੇਡਾ ਦਾ।
ਕਿਵੇਂ ਇੱਥੋਂ ਉੱਡਣੋਂ ਹਟ ਗਏ ਓਏ ਕਿ ਉਹ ਉੱਚੇ ਜ਼ਿਆਦੇ ਯਾਰ। ਉਹ ਉਹ ਕਿੰਨਾ ਦਾ?
ਕੈਨੇਡਾ ਦਾ।
ਉਹ ਕੱਟੋ ਯਾਰ, ਉਹ ਕਾਲਾ ਆ,
ਚਿੱਟਾ ਜਿਹਾ ਏ।
ਚਿੱਟਾ ਕਾਲਾ, ਬਲੈਕ ਐਂਡ ਵਾਈਟ ਜਿਹਾ।
ਓਏ ਆ ਖਿੱਚ।
ਕਹਿੰਦੇ ਆ ਮੁੰਡਾ ਮਾਹਰ ਆ ਪੂਰਾ।
ਤੇ ਉਹੀ ਤਾਂ ਤੈਨੂੰ ਮੈਂ ਕਿਹਾ ਵੀ ਖਿੱਚ ਬੜੀ ਇਹਦੀ।
ਟੇਢਾ ਜਾਂਦਾ ਯਾਰ।
ਉਦੋਂ ਤਾਂ ਮੈਂ ਵੀ ਤਾਂ ਡਾਈ ਖੜਾ।
ਤੂੰ ਕਹਿਣਾ ਤੇ ਹੱਲੀ ਖੜਾ ਦੇ, ਲਮਕਾ ਦੇ ਗੁੱਡਾ।
ਤੂੰ ਜਾ ਹੀ ਫਿਰ ਆਂਦਾ ਕੋਈ ਵੀ ਉੱਤੇ ਵੱਢ ਗਈ। ਓ ਆਪਣਾ ਹੀ ਗਿਆ ਯਾਰ, ਆਹ ਕੀ ਗੱਲ ਬਣੀ? ਡੋਰ ਵਾਲ ਛੇਤੀ, ਤੈਨੂੰ ਮੈਂ ਕੀ ਕਹਿ ਗਿਆ?
ਓਏ ਆ ਉਰੇ ਆ ਜੁਗਰਾਜ, ਛੇਤੀ ਆ।
ਓ ਯਾਰ ਗੌਰਵ ਯਾਰ, ਪਹਿਲਾਂ ਟੀਪੀ ਬਾਅਦ ਵਾਲੀ।
ਉਹ ਛੱਡ ਦੇ ਗੱਟੂ।
ਐਮਰਜੈਂਸੀ ਪੈ ਗਈ, ਐਮਰਜੈਂਸੀ ਯਾਰ, ਡੋਰ ਵਾਲੋ।
ਵਲੀ ਵਲੀ ਵਲੀ।
ਯਾਰ ਗੌਰ ਵੀ ਤੂੰ ਮੇਰੇ ਤੋਂ ਖਾ ਲੈਣੀ।
ਤੂੰ ਬਣਾ ਲਿਆ।
ਉਹ ਦੂਜੂ ਵਾਲਾ ਉਹ ਭਰਾਵਾ ਛੱਡ ਦੇ।
ਛੇਤੀ ਕਰ ਛੇਤੀ।
ਦੇਖੋ ਮੁੰਡਿਆਂ ਦਾ ਟੈਲੈਂਟ।
ਲੈ ਤੂੰ ਫੋਨ ਵੇਖੀ ਚੱਲ, ਸ਼ਾਬਾਸ਼ ਏ। ਸਾਡੇ ਤੇ ਉਧਰ ਗੁੱਡੇ ਨਹੀਂ ਉੱਡਣ ਦੇ ਤੇ।
ਓਹੋ। ਓਏ ਡੋਰ ਨਾ ਫੜੀ। ਓਏ ਅਰਮਾਨ ਵੇਲਾ ਡੋਰ ਫੜ ਦੇ।
ਕਿਹੜਾ ਆ ਜਰਾ ਮੈਨੂੰ ਦੱਸ ਹਾਂ।
ਕੌਣ ਫੜਦਾ ਏ?
ਚੱਲ ਵਾਲ।
ਕੌਣ ਫੜਦਾ?
ਉਹ ਯਾਰ ਇੱਥੇ ਕੋਨੀ ਕਾਲੀ ਤੇ।
ਓ ਯਾਰ, ਦੋ ਖੱਟੀਆਂ ਗੁੱਡੀਆਂ ਕਿੱਧਰ ਗਈਆਂ ਕਾਗਜ਼ ਵਾਲੀਆਂ?
ਹਾਂ ਹਾਂ।
ਆਹੋ ਇਹ ਮੈਂ ਸੋਚਣ ਦਿਆਂ ਕਿੱਧਰ ਗਈਆਂ ਏ।
ਖੱਟੀਆਂ ਕਿਹੜੀਆਂ ਦੱਸ? ਲਿਆਂਦੀਆਂ ਤਾਂ ਹੈਗੀਆਂ ਨੀ ਤੁਸੀਂ ਕੋਈ ਕਾਗਜ਼ ਵਾਲੀ।
ਉੱਡੀਆਂ ਹੀ ਆ ਇਹ, ਇਹਨਾਂ ਦੀ ਡੋਰ ਬਹੁਤ ਵਧੀਆ ਹੋਈ ਆ ਤਾਂ ਕਰਕੇ।
ਕਾਗਜ਼ ਵਾਲੀ ਵੀਰੇ ਤੂੰ ਕੋਈ ਵੀ ਨਹੀਂ ਲਿਆਂਦੀ ਗੁੱਡੀ।
ਲਿਆਂਦੀ ਆ ਯਾਰ ਦੋ ਗੁੱਡੀਆਂ ਵੇ।
ਮੇਰੀ ਇੱਕ ਚੜ ਲੈਣ ਦੋ, ਫਿਰ ਬਣਾਉਂਗਾ ਮੈਂ।
ਤਾਂ ਚੜੀ ਨਹੀਂ ਹੈਗੀ ਕੋਈ ਵੀ।
ਲਿਆਂਦੀਆਂ ਸੀ ਦੋ, ਪਤਾ ਨਹੀਂ ਕਿੱਧਰ ਗਈਆਂ।
ਰਾਜ ਨਾਲ ਸੁੱਟ ਆਇਆ ਉਹ।
ਪਤੰਗ ਕੱਟਣ ਤੋਂ ਬਾਅਦ ਡੋਰ ਸੰਭਾਲਣਾ ਵੀ ਬਹੁਤ ਵੱਡਾ ਕਾਰਜ ਆ।
ਅੰਦਰ ਛੇਤੀ ਵਾਲ।
ਉਹ ਵਡਾ ਲਿਆ ਈ ਏ।
ਨਹੀਂ।
ਤੇ ਫਿਰ ਕਿੱਥੇ ਆ?
ਯਾਰ ਇੱਧਰ ਆਇਆ ਹਾਂ ਤਾਰਾਂ ਟੱਪ ਕੇ।
ਆ ਗਿਆ।
ਇਹ ਬ- ਉਹ ਵੀ ਲੱਗਾ ਹੋਇਆ ਉੱਧਰ ਆਇਆ ਤਾਂ ਤਾਰਾਂ ਟੱਪ ਕੇ। ਉੱਥੇ ਹੀ ਖੜਾ ਹੋਇਆ ਆਰਾਮ ਨਾਲ।
ਹੈਂਡ ਘੱਟ ਕਰ ਲਾ ਏ।
ਉਹ ਭਰਾਵਾ ਬੈਠਣਾ ਨਹੀਂ, ਇੱਧਰ ਆ ਤੂੰ।
ਹੋਇਆ ਕਿੱਧਰ ਆ?
ਇਹ ਕਿੱਧਰ ਆ?
ਇਹ ਭੈਣ ਚ ਕੁੱਤਾ ਵੜ ਗਿਆ ਉਹ ਵੇਖੋ।
ਉਹ ਛੋਰਾ ਭਾਜਾ ਤੂੰ ਮਾਰੀ ਥੱਲੇ, ਭਾਜਾ ਭਾਜਾ ਭਾਜਾ, ਜਵਾਲ ਤਾਂ ਫਿਰਦਾ ਹੀ ਹੋ ਰਿਹਾ। ਓਏ ਨਾ ਪਤੰਗ ਨਾ ਫੜੀ।
ਓ ਯਾਰ ਡਿੱਗਣਾ ਬਾਈ।
ਚੱਕ ਲੈ ਚੱਕ ਲਿਆ। ਭੱਜ ਗਿਆ। ਆ ਡੋਰ ਕਿੰਨੇ ਖਿੱਚੀ ਏ?
ਸੱਚੀ ਯਾਰ।
ਆ ਡੋਰ ਕਿਹਦੀ ਆ?
ਨਹੀਂ, ਉਹ ਥੱਲੋਂ ਖਿੱਚ ਲੈਂਦਾ ਪਾਣੀ ਕਿਹੜਾ।
ਛੇਤੀ ਵਾਲੋ ਯਾਰ।
ਬਾ ਮੈਨੂੰ ਤਾਂ ਕੱਲੇ ਨੀਲੇ ਸਾਫੇ ਵਾਲੇ ਤੇ ਗੁੱਸਾ ਚੜ੍ਹਨ ਦਿਆ।
ਕਿਉਂ?
ਮੇਰੀ ਅੱਖ 'ਚ ਰੜਕਣ ਦਿਆ ਕਦੋਂ ਦਾ।
ਤੇਰਾ ਉਹਨੇ ਕੱਟਿਆ ਪਤੰਗ?
ਬਈ ਜਿਹੜਾ ਸਾਡਾ ਪਤੰਗ ਜਾਂਦਾ ਉਹ ਫੜ ਲੈਂਦਾ।
ਉਹੀ ਫੜ ਲੈਂਦਾ।
ਹੈਂ?
ਕਿਉਂ?
ਉਹ ਫੜਦਾ ਬੜੀ।
ਐਵੇਂ ਬਸ ਮੈਂ ਉਹਦੇ ਲੱਥੇ ਮਾਰਨੇ ਹੁਣ ਮੈਂ ਜਦੋਂ ਮੇਰੇ ਹੱਥ ਚੜ ਗਿਆ ਨਾ ਇਹ।
ਨਹੀਂ ਨਹੀਂ ਨਹੀਂ, ਹਿੰਸਕ ਨਹੀਂ ਹੋਣਾ ਆਪਾਂ।
ਹਿੰਸਕ ਮੈਂ ਹਿੰਸਕ ਅੱਜ ਹੋਣਾ ਪੈਣਾ ਮੈਨੂੰ।
ਵੀਰ ਆਪਣੇ ਉਹ ਕਿੱਧਰ ਗਏ ਓਏ?
ਜਜ਼ਬਾਤ ਵਿਖਾਉਣੇ ਪੈਣੇ ਅੰਦਰ ਦੇ।
ਸਾਹ ਤਾਰੇ ਲਿਆਂਦੇ ਲਿਆਂਦੇ ਹੀ ਅਸੀਂ ਆ।
ਤੂੰ ਤੂੰ ਭਗਤ ਸਿੰਘ ਦੇ ਰਾਹ ਚੱਲਣਾ ਕਿ ਮਹਾਤਮਾ ਗਾਂਧੀ ਦੇ?
ਹੂੰ।
ਭਗਤ ਸਿੰਘ ਦੇ ਰਾਹ ਚੱਲਣਾ ਪੈਣਾ।
ਉਹ ਰਾਜ ਵੇਖ।
ਉਹ ਯਾਰ ਤੂੰ ਰਾਹ 'ਚ ਸੁੱਟਦੇ ਆ। ਕਾਗਜ਼ ਵਾਲਾ ਲੈ ਕੇ ਆਓ ਮੈਂ।
ਭਗਤ ਸਿੰਘ ਸਿਆਣਾ ਸੀਗਾ।
ਕਾਗਜ਼ ਵਾਲਾ ਉਹਨਾਂ ਦਾ ਵੱਡਾ।
ਇਹ ਦੋ
ਆ ਮੁੰਡਾ ਬੁਲਾਇਆ ਸਪੈਸ਼ਲ।
ਇਹ ਲਿਆਏ ਸੀ ਦੋ ਇਹਨਾਂ ਰਾਜ ਸੁੱਟ ਆਏ।
ਉਹ ਕਾ ਕਾਗਜ਼ ਵਾਲਾ ਵੇਖ ਕੇ ਆ ਸਾਂ।
ਓਏ ਇੱਧਰ ਨਹੀਂ ਓਏ ਮਨ- ਅਹ ਕੀ ਨਾਂ ਤੇਰਾ?
ਤੇ ਪਿਆਵਾਂ ਵਾਲਾ ਕਿੱਥੇ ਆ? ਉਹ ਕੱਲ ਬਾਹਰ ਆਓ ਪਿਆ ਆ ਪਿਆ।
ਓਏ ਹੈਲੋ।
ਉਹ ਤੂੰ ਫੋਨ ਦੇ ਜਾ ਮੇਰਾ ਅੱਗੇ ਹੋਰ ਸੀ ਯਾਰ ਇਹਨਾਂ।
ਇੱਕ
ਉਹ ਇਹ ਨਹੀਂ ਵੱਡਾ ਜਿਹੜਾ ਪਿਆ ਵਾਲਾ।
ਆ ਗੱਟੂ ਕਾਢੋ ਛੇਤੀ ਕਰੋ, ਛੇਤੀ ਕਾਢੋ ਇੱਕ ਇੱਧਰ
ਓਏ ਬਾਈ ਇਹ ਢਿੱਲ ਨਹੀਂ ਯਾਰ, ਹੈਲੋ ਢਿੱਲ ਨਹੀਂ।
ਹੁਣ ਦੇ ਵੀਰ, ਤੂੰ ਨਾ ਲੜ,
ਲਿਆ।
ਉਹ ਵਿਆਹਾਂ ਵਾਲਾ ਥੋੜੀ
ਆ
ਮੈਂ ਕੰਨ ਤੇ
ਹੀ
ਫੜ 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 ਫੜ, ਤੂੰ ਉੱਧਰ ਨਾ ਹੀ ਪਹੁੰਚ।
ਕਰੂੰਗਾ ਫੋਨ।
ਓ ਹੋ ਹੋ, ਬੜਾ ਐਮਰਜੈਂਸੀ ਕੰਮ ਹੋਇਆ ਪਿਆ।
ਫੜ।
ਮਾਨਿਆ ਡਾਦੇ ਪਤੰਗ ਕਿ ਨਹੀਂ ਉੱਡਦਾ ਤੇਰਾ?
ਆ ਜਿਹੜਾ ਸਟਾਰਟਿੰਗ ਤੇ ਲਾਇਆ ਹੀ
ਉਹ ਕਿੱਧਰ ਗਿਆ?
ਆ ਲੁੱਟ ਕੇ ਲੈ ਆਏ ਬਈ, ਆ ਲਿਆ।
ਜਿਹੜੀ ਇੱਕ ਤਾਂ ਚਿੱਟੀ ਗੁੱਤੋਂ ਨਹੀਂ ਲੈਣੀ ਲੈਣੀ ਚਿੱਟੀ ਤੇ ਲਾਲ ਤੇ ਚਿੱਟੀ ਰੰਗ ਦੀ, ਉਹਦੇ ਨਾਲ ਹੀ ਇੱਕ ਪਤੰਗ ਉਦੋਂ ਤੂੰ ਤਾਂ ਨਹੀਂ ਆਈ ਉਹ ਪਤੰਗ
ਲੁੱਟ ਕੇ ਕੋਈ ਨਹੀਂ ਲਿਆਂਦੀ, ਆਪਦੀ ਆ।
ਚੱਕ ਬਈ, ਮਾਨੇ ਨੇ ਡਾਤ ਆ ਵੀ ਅੱਜ ਦੇ ਦਿਨ ਦਾ ਪਹਿਲਾ ਪਤੰਗ।
ਉਹ ਤੇਰਾ ਕਿੱਥੇ ਆ?
ਵੱਡਾ।
ਇਹ
ਤੁਸੀਂ ਤਾਂ ਨਹੀਂ ਲਾਉਂਦੇ ਕੋਈ ਹੋਰ?
ਨਾ ਨਾ, ਔਰ ਯਾਰ ਆਪਣੇ ਘਰ ਕਾਲਾ ਉਹ।
ਕਿਉਂ? ਕਿਉਂਕਿ ਇਹ ਖੇਤਾਂ 'ਚ ਡਾਉਣ ਵਾਲਾ ਮੁੰਡਾ,
ਅੱਛਾ।
ਓਏ ਆ ਕੌਣ ਆ?
ਇਹਨੂੰ ਛੱਤਾਂ ਤੇ ਜਗ੍ਹਾ ਘੱਟ ਲੱਗਦੀ ਆ।
ਮੁੰਡਾ ਗਿਆ ਤੇ ਨਾ
ਲੈ ਗੁਲਾਬੀ ਉੱਡ ਵੀ ਓਏ ਮਾਨਿਆ।
ਓਏ, ਕਿਹਦੀ ਟੁੱਟੀ ਆ?
ਉਹ ਤਲਾ ਓਏ ਭਾਜੂ ਓਏ, ਪਤੰਗ ਬਹੁਤ ਵੱਡਾ ਈ।
ਉਹਦੀ ਬਲਾ ਟੁੱਟ ਗਈ। ਉਹ ਆਉਂਦਾ ਹੀ ਇੱਕ ਤੁਰਿਆ। ਬਲਾ ਟੁੱਟ ਗਈ ਉਹਦੀ।
ਪਰਾਂ ਛੱਡ।
ਉਹ ਫੱਕ ਗਈ ਫੱਕ ਗਈ।
ਗੱਲ ਕਰਨੀ ਸੀ।
ਕੋਈ ਨਹੀਂ ਲਿਆ ਜੋ।
ਨਹੀਂ ਬਈ ਕੱਟਾਂਗੇ ਚਾਚੇ, ਜਿੰਨੀਆਂ ਤੇ ਸਾਡੀਆਂ ਟੁੱਟੀਆਂ ਸੀ ਤਾਂ ਕੱਟਣੀ ਬਣਦੀ ਆ ਸਾਡੀ।
ਓਹੋ, ਡੋਰੀ ਟੁੱਟ ਗਈ।
ਇਹ ਖਿੱਚਣੀ ਢਿੱਲ ਵਾਲੀ ਆ ਨਵੀਂ।
ਕਿਹੜੀ? ਢਿੱਲਾ ਹੀ ਇਹ ਤਾਂ ਢਿੱਲਾ ਨਹੀਂ ਇਹ। ਉਹ ਤੂੰ ਕੱਟ ਓਏ।
ਆ ਫੜ।
ਓਏ ਆ ਬਣਵਾ ਲਾ।
ਢਿੱਲ ਢਿੱਲ ਦੇ ਦੋ ਢਿੱਲ।
ਚੱਲ।
ਆ ਬੰਨ ਲਾਏ, ਟੁੱਟ ਗਈ।
ਹੁਣ ਨਹੀਂ ਤੋੜ, ਹੁਣ ਇੱਧਰ ਲਾ ਲਈ ਆ।
ਇਹ ਢਿੱਲ ਉਹ ਗਿਆ ਨਾਲ ਹੀ
ਓਏ
ਓਏ, ਇੱਥੋਂ ਟੁੱਟੀ ਆ, ਇੱਥੋਂ ਟੁੱਟੀ ਆ, ਇੱਥੋਂ ਟੁੱਟੀ ਆ,
ਇੱਥੋਂ ਟੁੱਟੀ ਆ, ਵੇਖ ਲੈ ਤੁਹਾਡੇ ਕੋਲ ਡੋਰ ਆ।
ਆ ਵੇ ਇੱਥੋਂ ਟੁੱਟ ਗਈ ਆ, ਹੱਥੋਂ ਹੀ ਟੁੱਟ। ਤੁਹਾਡੇ ਕੋਲੇ ਹੀ ਲੱਗੀ ਆ।
ਉਹ ਤੁਹਾਡੇ ਕੋਲ ਆ, ਖਿੱਚ ਲਓ, ਖਿੱਚ ਲੈ ਚਾਚੇ, ਖਿੱਚ ਲੈ ਡੋਰ, ਖਿੱਚ ਲੈ, ਤੁਹਾਡੇ ਕੋਲ ਹੀ ਆ।
ਲੈ ਆ ਕੀ ਸਾਲ ਯਾਰ?
ਹੱਥੋਂ ਹੀ ਟੁੱਟ ਗਈ।
ਉਹ ਫੜ, ਉਹ ਵੀ ਟੁੱਟ ਗਈ ਆ।
ਖਿੱਚ ਮਾਰਦੀ ਨਾਲ।
ਵਾਲਾ ਹੀ ਵਾਲਾ।
ਵਿੱਚ ਬਣੀ ਬਣਾ ਓਏ।
ਓ ਯਾਰ ਕਟਾ ਲਿਆ ਜੇ।
ਕਟਾਇਆ ਨੀਗਾ, ਹੱਥੋਂ ਟੁੱਟਿਆ ਵਾ।
ਇੰਜ ਨਾ ਲਾਓ।
ਹਾਂ ਉਹਦੇ।
ਵਾਲਾ ਵਾਲਾ।
ਡੰਡਾ ਫੜਨ ਦਾ ਇਹਦੇ ਤੇ ਬਈ।
ਗੰਢ ਕਾਟਨ ਨਾ ਮਾਰ ਲਈ।
ਚੰਗੀ ਤਰ੍ਹਾਂ ਸਬਸਕ੍ਰਾਈਬ ਲਾਇਆ ਕਰ ਯਾਰ।
ਓਏ ਉਹਨੂੰ ਫਸ ਗਿਆ ਉਹਦੇ ਖਾਲ
ਸਤਿ ਸ਼੍ਰੀ ਅਕਾਲ ਜੀ।
ਚਾਚੇ,
ਹਾਂ
ਉਹ ਥ- ਉਹ ਥੱਲੇ ਜਾ ਓਏ।
ਓ ਚਾਚੇ, ਹੈਲੋ
ਗੌਰਵ ਨਾ ਡੋਰ ਵਾਲੀ।
ਥੱਲੇ ਕੀ ਪਤੰਗ ਏ?
ਰਾਜੇ ਚਾਚੇ, ਮਸਾਂ ਇੱਕ ਉੱਡਿਆ ਫੜਾ ਦਿਓ ਸਾਨੂੰ, ਮਸਾਂ ਸੱਟ ਆਇਆ ਇੱਕ।
ਜਾ ਮਾਨਿਆ।
ਛੱਡ ਦੇ।
ਆ ਫੜੋ ਯਾਰ ਗੌਰਵ।
ਉਹਨਾਂ ਚ ਵੇਖ ਬਣਾ ਦੇ।
ਲਓ ਜੀ, ਕਹਿੰਦੇ ਸਿੱਧੂ ਮੂਸੇ ਵਾਲਾ।
ਯਾਰ ਤੂੰ ਆ ਫੜ ਗੱਟੂ, ਉਹਨੇ ਲਾ ਲੈ।
ਇਹ ਆ ਜੀ ਇੰਦਰਪ੍ਰੀਤ ਸਿੰਘ, ਉਹ ਇੰਦਰਜੀਤ ਸਿੰਘ।
ਬੋਲੀਏ ਨਾ।
ਮੈਂ ਉਂਗਲਾਂ ਤੋਂ ਪਹਿਲਾਂ ਟੇਪੀ ਪਾ ਲੈਣਾ, ਮੈਨੂੰ ਪਤਾ ਬਾਅਦ ਵਿੱਚ ਨਿਕਲ ਜਾਂਦਾ।
ਆਇਆ ਆਇਆ, ਉਹ ਤੇ ਡਾਲ ਨਹੀਂ, ਮੈਂ ਥੱਲੇ ਰੱਖ ਦਿਆ ਫੜ।
ਉਹ ਯਾਰ,
ਲੈ ਵੀ ਮਾਨੇ ਨੂੰ ਵੀ ਅਸਿਸਟੈਂਟ ਮਿਲ ਗਿਆ ਇੱਕ। ਮਾਨਾ ਅੱਗੇ ਇਕੱਲਾ ਉਲਝਿਆ ਰਹਿੰਦਾ ਸੀਗਾ, ਦਬਕੇ ਦੁਬਕੇ ਮਾਰ ਕੇ ਮੁੰਡਾ ਨਾਲ ਲਾ ਲਿਆ ਇਹਨੇ ਵਿਚਾਰਾ।
ਓਕੇ ਤੂੰ ਮਾਰਿਆ।
ਮੇਰੇ ਗੁ- ਗੁੱਡੇ ਮੁੱਕ ਗਏ ਆ, ਬੜੀ ਕਮਾਲ ਦੀ ਗੱਲ ਆ।
ਗਿਆਰਾਂ ਗੁੱਡੇ ਬਣਾ ਲਏ ਆ।
ਜਾ,
ਇੰਦਰ ਦੇ ਪੈਸੇ ਹੋਰ ਮੰਗਾ ਓਏ।
ਬਲਕਾ ਬਲਕਾਰੇ ਕੋਲੇ ਚਲੇ ਜਾ।
ਹੁਣ ਨੀ ਮੈਂ ਜਾਣਾ।
ਚੱਲ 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 ਚੱਲ, ਵਾਲ ਵਾਲ।
ਉਪਰਾਂ ਕਰ ਕਵਾੜ ਜੀ।
ਉਹ ਜਿੱਥੋਂ ਲਿਆਂਦੇ ਸੀ ਫਿਰ ਲੈ ਉਤੋਂ ਓਏ।
ਓਏ ਯਾਰ ਤੁਸੀਂ ਚੱਲ ਜਾਓ।
ਜਾ ਓਏ। ਅਸ਼ਿੰਦਰ ਦੀ ਦੁਕਾਨ ਦਾ ਪਤਾ
ਬਲਕਾਰੇ ਕੋਲੇ ਜਾਓ, ਮੇਰਾ ਘਰ ਚੱਲਦਾ
ਕਿੰਨੇ ਲਿਆਵਾਂ?
ਹੈ। ਜਿੰਨੇ
ਉਹਦੇ ਕੋਲ ਵਿਚਾਰੇ ਕੋਲ ਇੱਕ ਨਹੀਂ ਗਾ।
ਇਹਨਾਂ ਨੇ ਆਏ ਇਹਦੇ ਤੋਂ ਦੂਰ ਲੈ
ਜਿੰਨੇ ਹੋਏ ਚੁੱਕ ਲਈ ਪੈਸਾ ਪੂਸਾ ਦਾ ਨੂੰ ਕਦੇ ਇੰਦਰ ਜਾਂਦਾ।
ਸਾਰੀ
ਦੇ ਦੇ ਯਾਰ, ਮਾਂ ਸੈੱਟ ਆਇਆ।
ਸਾਰੇ ਹੀ ਨਾ
ਸਾਰਾ ਲੈ ਗਿਆ ਨਾ, ਸਾਰਾ
ਸਾਰੇ ਹੀ ਲੈ ਗਿਆ।
ਓ ਜਗਰੂਪ, ਮੈਨੂੰ ਮਿਲਦਾ ਨਾ ਤੂੰ, ਤੈਨੂੰ ਮੇਰਾ ਪਤਾ।
ਸਾਰਾ ਥੋੜੀ ਲੈ ਕੇ ਜਾਣਾ।
ਇਹ ਕੱਟ ਕੇ ਤੇ ਇਹਦੀ ਉਹ ਬਦਲ ਜਾਂਦੀ ਹੈ ਬੋਲਬਾਣੀ
ਕਿਹਦੀ?
ਆ ਗੁੱਡਾ ਲੈ ਜਾ ਜਿਹਨੂੰ ਚਾਹੀਦਾ।
ਉਹ ਜਗਰੂਪ ਦੀ।
ਕੱਟਿਆ ਨਹੀਂ ਗਿਆ
ਉਹ ਮੈਨੂੰ ਫੜਾ ਦੋ।
ਆਹੋ, ਜਦੋਂ ਆਪਦੇ ਹੱਥ ਗੱਲ ਹੋਵੇ।
ਹੱਥ ਡੋਰ ਟੁੱਟੀ
ਡੋਰ ਫਿਰ ਗਈ, ਇੱਥੋਂ ਤੱਕ ਆ ਗਈ ਉਹਦੀ।
ਕੌਣ?
ਦਾਨ ਕਰਦਾ ਹੀ ਮੈਂ।
ਚੱਲ
ਤੂੰ ਹੱਥ ਲਾ ਗੁੱਡੇ ਨੂੰ ਹੱਥ।
ਉਹ ਡਾਓ ਕੋਈ ਚੰਗਾ ਆ ਮੁੰਡਿਓ, ਢਿੱਲੇ ਪੈ ਗਏ ਜੇ।
ਬਸ ਤਲਾ ਪਾਈ ਰਹਿਣ ਦੇ, ਇੱਧਰ ਫੜਾ ਦੇ ਸਾਨੂੰ। ਇੱਕ ਮਿੰਟ ਦੇ ਦੇ, ਕੋਈ ਨਹੀਂ, ਉਹ ਤਲਾਵਾਂ ਪਈਆਂ ਹੀ ਹੋਈਆਂ
ਇਹ ਡੋਰ ਲੈ ਕੇ
ਉਧਰ ਪੈ ਜਾਣੀਆਂ ਹੀ ਆ।
ਲੈ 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 ਲੈ, ਵਾਹ ਵੇ,
ਯਾਰ, ਗੌਰ ਯਾਰ, ਨਹੀਂ ਉਦਲੀ ਉਦਲੀ ਲੈ ਕੇ ਚੱਲਿਆ, ਤੈਨੂੰ ਕਿਹਾ ਤਾਂ ਹੈਗਾ।
ਜਾ ਲੈ ਜਾ।
ਇਹ ਮੈਨੂੰ ਦੇ ਦੇ,
ਉਹ ਯਾਰ ਇਹ ਟੋਇਆ, ਇਹਦੇ ਇਹਦੇ ਉੱਤੇ ਆਪਾਂ ਦੂਜੀਆਂ ਬਣਾਂਗੇ ਜਿੰਨੀਆਂ ਵੀ ਇੱਥੇ ਖਰਾਬ ਹੋਣਗੀਆਂ।
ਜਾ ਗਿਆ
ਇਹ ਮੈਂ ਲੈ ਜੂਗਾ।
ਦੇਣਾ ਮੈਂ ਤੈਨੂੰ ਡੋਰਾ।
ਤੇ ਬਸ ਆਪੇ ਡਾਉਣੇ ਆ।
ਡਾਲਾ ਮਾਨਿਆ ਡਾਲਾ ਕਿ ਤਲਾਵਾਂ ਹੀ ਤੇਰੀਆਂ ਸੈੱਟ ਨਹੀਂ ਆਉਂਦੀਆਂ ਅਜੇ।
ਤੂੰ ਬਣਾਉਣੀ ਆ, ਤੈਨੂੰ ਕਿਹੜੇ ਡੋਣੀ ਕਿਉਂ ਨਹੀਂ ਡੋਂਦਾ?
ਉਹ ਕਹਿੰਦਾ ਪੈਸੇ ਥੋੜੀ ਦੇ।
ਚੱਲ ਆ ਫੜਾਈ ਇਹਨੇ ਇੱਕ ਡਾ ਕੇ ਮੜਾ ਇੱਕ ਵਾਰ ਤੇ ਜਾ ਕੇ ਗੱਟੂ ਫੜਾ ਦਾਂਗੇ ਬਾਹਰ।
ਲੈ ਵੀ ਮਾਨਾ
ਲੈ ਫੜਾ ਦਾਂਗੇ, ਆ ਦਊ। ਚੱਲ
ਡਾਉਣ ਲੱਗਾ ਏ।
ਵੱਢਣੀ ਪੈਣੀ ਇੱਕ, ਜਿਹੜਾ ਮਰਜ਼ੀ ਗੱਟੂ ਫੜ ਲੈ ਇਥੋਂ, ਵੱਢਣੀ ਪੈਣੀ।
ਮੈਂ ਆਪਦੀ ਵੱਢ ਕੇ ਛੱਡ ਦੂੰਗਾ। ਵੱਢ
ਲੈ ਥੋੜੀ
ਚੱਕ ਵੀ ਚੱਕ, ਕਰਤਾ
ਕਿਹੜਾ ਕਰਨਾ?
ਚੱਲ
ਆਸਮਾਨ ਨੂੰ ਸਿੱਧਾ।
ਮੈਂ ਕੰਨ ਤੇ
ਫੋਨ ਹੀ ਚੱਲ, ਫੋਨ
ਲੈ
ਮਾਰਾਂ ਤੇਰੇ।
ਹੀ ਨਹੀਂ ਚੱਲਿਆ ਤੇਰਾ।
ਚੱਲਿਆ ਨੀ ਫੋਨ।
ਚੱਲ ਵੀ, ਜਾਂਦਾ ਕਿ ਨਹੀਂ ਬਾਰਡਰ ਫਿਲਮ ਵਾਂਗੂ ਤਾਂ ਨੂੰ। ਲੈ ਵੀ ਮਾਨਿਆ,
ਵੀ ਨਹੀਂ ਆਈ ਉਹ
ਨਾ ਧਾਗਾ ਤਾਂ ਬਣਾ ਲੈਣੀ ਆ।
ਹੁਣ ਤਾਂ ਤੇਰਾ ਚੱਲਿਆ ਨਹੀਂ, ਮੈਂ ਤਾਂ ਲੰਮਾ।
ਗੁੰਝਲ ਕਿੰਨੀ ਕਮੜ
ਲੱਗ ਜੇ ਪਤਾ ਹੁਣ। ਉਹ ਨਾ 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 ਨਾ।
ਪਤਾ ਨਹੀਂ ਕਿੱਦਾਂ ਕੋ ਪਤਾ ਇੱਕ ਮਿੰਟ।
ਇਹਦੇ ਨਾਲ
ਓਏ ਨਾ ਲੱਭ ਪਿਆ।
ਹੈਲੋ ਬੋਲ।
ਸੱਜੇ ਕਰ, ਸੱਜੇ ਸੱਜੇ,
ਰਹਿਣ ਦੇ ਬੱਚਾ ਪੈਣਾ।
ਪੀਛੇ
ਸੱਜਣ ਖਾ ਖੱਬੇ ਕਰ ਖੱਬੇ ਦੇ ਨਾ ਢਿੱਲ ਢਿੱਲ
ਬਸ ਤੂੰ ਕਾ ਦੇ
ਕਿਹੜਾ ਰਹਿਮਤ
ਆਪੇ ਹੀ ਪੈ ਜਾਣਾ।
ਢਿੱਲ ਦੇ ਹੀ ਆ।
ਭਰਾਵਾ? ਇੰਦਰ ਬੋਲਦਾ ਮੈਂ।
ਪੈ ਗਿਆ ਵਿੱਚ?
ਨਾ
ਮੈਨੂੰ ਤਾਂ ਪੈ ਗਿਆ ਯਾਰ।
ਆਹੋ ਆਹੋ,
ਪੈ ਗਿਆ ਈ ਓਏ।
ਦੇ ਦੇ ਢਿੱਲ।
ਕਰਾ
ਓਏ ਓਏ ਓਏ,
ਖਿੱਚ ਨਾ ਮਾਰਦੀ।
ਕਰਾ।
ਇਹ
ਇਹਨੇ ਕਟਾਉਣਾ ਹੀ ਪਹਿਲਾਂ।
ਹਾਂਜੀ
ਹੈਲੋ ਰਹਿਮਤ,
ਆ ਜਾਂਦੇ ਆ।
ਚਾਚੀ ਆ ਜਾਣੀ।
ਰਹਿਮਤ ਕੌਣ ਆ?
ਇਹ ਮਾਰੀ ਲੱਗਾ।
ਕੰਧ ਕੋਲੇ ਕੱਟਦੀ।
ਕੱਟ ਨਹੀਂ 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 ਨਹੀਂ, ਮੈਂ ਕਿਹਾ ਕੱਟਿਆ ਗਿਆ।
ਓਏ ਓਏ, ਉਹ ਤੋਂ ਗੁੱਡਾ ਫੜ, ਕੱਟ ਦੇ।
ਨਹੀਂ ਕੀਤਾ। ਤੇ
ਉਹ ਨਹੀਂ ਵਗਾੜ ਦੂਗਾ, ਇੰਨਾ ਕੁ ਤਾਂ ਹਿਸਾਬ ਹੀ।
ਹੈਲੋ।
ਆ ਲੈ ਗਏ ਗੁੱਡਾ।
ਢਿੱਲ ਨਾ ਢਿੱਲ।
ਹਾਂ, ਢਿੱਲ ਦੇ ਢਿੱਲ ਦੇ
ਚੰਗਾ।
ਓਏ ਗੁੱਡਾ ਫੜਾ।
ਉਹਨੂੰ ਨੂੰ ਉਹ ਲੈ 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 ਲੈ।
ਓ ਯਾਰ, ਡਾਲੇ ਦੇ ਜਵਾਕ ਨੂੰ ਫੜ ਤੂੰ।
ਆਉਂਦੇ ਆਉਂਦੇ ਆਉਂਦੇ।
ਤੂੰ ਕੰਨਾਂ ਦੇ ਖਾ ਲੈਣੀਆਂ।
ਆ ਮਾਰ ਫਿਰ ਆਇਆ ਆਕੜ ਦੀ। ਉਹ ਨਹੀਂ ਨਹੀਂ, ਸੌਰੀ ਭਰਾਵਾ, ਗੁੱਸਾ ਹੀ ਕਰ ਗਈ।
ਓਏ, ਆ ਵੀ ਕਿਹਦੀ ਆ?
ਇਹ ਤੇਰੇ ਵਾਲੇ ਗੱਟੂ ਦੀ ਆ ਜਿੰਦੇ ਤੋਂ ਲਾਈ।
ਨਾ, ਆ ਵਾਲਾ ਪੁੱਤ, ਥੱਲੇ ਨਵੀਂ ਆ ਗਈ ਆ।
ਥੋੜੀ ਦੇ ਦੇ, ਥੋੜੀ ਥੋੜੀ।
ਉਹ ਨਵੀਂ ਆ ਗਈ, ਜਾ ਕਰ।
ਮਾਨਿਆ
ਆਈ ਨਹੀਂ, ਥੋੜੀ ਥੋੜੀ ਨਾ, ਨਵੀਂ ਨਾਲ ਤਾਂ ਮੈਂ ਵੱਢਣੀ ਆ।
ਯਾਰ ਬੜਾ ਮੈਨੂੰ ਥੋੜਾ ਹੋਰ ਵਧਾ ਲੈਂਦੇ,
ਹੈ
ਥੋੜੀ ਦੇ।
ਥੋੜਾ ਵਧਾ ਲੈਂਦੇ।
ਨਵੀਂ ਨਾਲ ਤਾਂ ਵੱਢਣੀ ਆ ਮੈਂ, ਇਹਦੇ ਨਾਲ ਡਾਊਂਗਾ ਹੁਣ।
ਮਾੜਾ ਫੋਕਸ ਫੋਕਸ ਖਰਾਬ ਕਰ ਰਿਹਾ।
ਆ ਵਲ, ਆ ਵਲ, ਆ ਵਲ, ਆ ਵਲ।
ਹਾਂ ਹਾਂ, ਇੱਥੇ ਠੀਕ ਚੱਲ।
ਓ
ਪਹਿਲਾਂ ਇਹਨੂੰ ਕੱਢ
ਆਉਂਦੇ।
ਇੱਧਰ ਵੱਲ ਦਾ ਉਹਨੇ ਵਾਧੂ ਵਾਲੀ, ਇੱਧਰ ਵੱਲ ਦੇ।
ਉਹ ਇੱਧਰ ਵੇ, ਇੱਧਰ ਡੋਰਾ ਦੀ ਕੁਰਬਾਨੀ ਵੇਖੀ ਹੋਈ।
ਥੋੜੀ ਲੈ ਲੈ, ਮੈਂ ਨਵੀਂ ਲੈ ਲੈ ਬਾਈ।
ਹਟ।
ਮੇਰਾ ਗੱਟੂ ਉਹ ਘਰੇ ਪਿਆ।
ਹਾਂ ਹਾਂ, ਨਹੀਂ ਨਹੀਂ, ਤਾਂ ਕਰ, ਤਾਂ ਕਰ।
ਲੈ ਖੰਗ। ਐ
ਹਾਂ,
ਉਹ ਕਿੱਧਰ ਥੱਲੇ ਸੁੱਟੀ ਜਾਂਦਾ।
ਇਹ ਲੱਗਾ ਦਾ ਲਾਉਣ ਨਵੀਂ ਤੇ।
ਕੱਟਤੀ। ਉਹ ਕੱਟਤੀ,
ਓ ਜਾਂਦੇ।
ਯਾਰ ਨਵੀਂ ਨਵੀਂ ਨਾਲ ਵੱਢਣੀ ਆ।
ਉਹ ਕੱਟਤੀ ਬਈ ਮੁੰਡਾ, ਕੱਟਤੀ ਬਈ,
ਵੜਤੀ ਵੜਤੀ।
ਓ ਜਾਂਦੀ ਓ।
ਕੱਟਤੀ।
ਓਏ ਆਉਂਦੀ।
ਓਏ ਆ ਗਈ।
ਭੱਜਾ ਜਾ ਮਗਰ ਹੁਣ।
ਵੇਖੀ ਕੇਜਰੀ ਰੋਲ ਜਾਣੀ
ਤਿੰਨ ਤੇ ਵੱਢ ਗਏ।
ਹੈ ਢਿੱਲ ਤੇ। ਉਹ ਕੌਣ ਡਾਉਂਦਾ ਪਿਆ ਏ?
ਮਾਨੇ ਹੁਣ ਇੱਧਰ ਹੋਇਆ, ਮਾਨੇ ਇੱਧਰ ਹੋਇਆ ਹੁਣ ਸਾਈਡ ਤੇ।
ਉੱਤੋਂ ਦੀ ਕਿ ਥੱਲੇ ਦੀ?
ਪਰ ਮੇਰੇ ਵੀ ਤੂੰ ਇੱਧਰ
ਓਏ ਓਏ ਓਏ, ਖਿੱਚ ਨਾ ਮਾਰਦੀ,
ਫੋਕਸ ਖਰਾਬ ਕਰਦਾ।
ਓ ਯਾਰ, ਪਤੰਗਾਂ ਤੇ ਲਿਆ ਹੋਰ।
ਖਿੱਚ ਖਿੱਚ ਨਾ ਮਾਰਦੀ ਨਾ।
ਯਾਰ ਤੂੰ ਲੈ ਆ ਯਾਰ ਬਿੱਲ।
ਪੈਸੇ ਲਿਆ ਕਰ, ਜਾ ਭੱਜ ਜਾ, ਪੈਸੇ ਲੈ ਕੇ।
ਨਹੀਂ ਨਹੀਂ ਨਹੀਂ,
ਇਹ ਇਹ ਉਹਨੇ ਰੱਖ ਦੇਣਾ ਨਾ ਛੇਤੀ ਖਿੱਚ ਖਿੱਚ ਨਾ ਮਾਰਦੀ ਨਾ, ਨਹੀਂ ਲੱਗਣਾ।
ਕਿਉਂ ਹੋਇਆ ਕਹਿੰਦਾ ਏ?
ਇਹ ਬਸ ਚੱਲ ਚੱਲ।
ਆ ਜਾਂਦਾ
ਆ ਦੋ ਕਰਤੇ ਵੀ ਮੁੰਡਿਆਂ ਨੇ ਲਗਾਤਾਰ।
ਇੱਧਰ ਲੈ ਆਉਂਦੇ।
ਯਾਰ, ਵੱਡੀ ਢਿੱਲਦੇ ਆ।
ਸ਼ਾਨਦਾਰ ਮਾਨਾ, ਇਹ ਆ ਮਾਨਾ ਸਟਾਰ।
ਢਿੱਲ ਦੇ ਢਿੱਲ ਦੇ ਢਿੱਲ। ਡੰਡਾ ਹੀ ਤਗੜਾ ਗਾਂਢੀ ਪਲਾ।
ਛੱਡੀ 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 ਛੱਡੀ। ਆਇਆ ਗੌਰਮ, ਨੇੜੇ ਆਇਆ।
ਹੋਰ ਕਹੀ ਹੈਗਾ?
ਗੁੱਡੇ ਨੂੰ ਖਿੱਚ ਹੈਗੀ ਆ ਤਾਂ।
ਇਹ ਉਹ ਪਾਇਆ ਤੇ ਅੱਗੇ ਪਤੰਗ ਡਾਉਂਦੇ ਨਹੀਂ ਐ।
ਆ ਗਏ ਪਏ।
ਉਹ ਪਾਟੇ ਆ, ਪਾਟੇ ਆ
ਆਇਆ, ਡਾਉਣੇ ਆ। ਆਪਾਂ ਡਾਉਣੇ।
ਅੰਨਾ
ਕਿ ਨਵੇਂ ਆ?
ਨਵੇਂ ਪਤੰਗ ਪਏ ਆ।
ਓਏ ਓਏ ਓਏ, ਡੋਰ ਨਾ ਲਾ ਦੇ ਹੁਣ।
ਐਵੇਂ ਨਾ ਮੈਂ ਐਵੇਂ ਨਾ ਮੈਂ ਡੋੜੀ ਹੁੰਦਾ।
ਮੈਨੂੰ ਵੀ ਦੇ, ਮੈਂ ਵੀ ਤਾਂ
ਮੈਂ ਕਾਲੇ ਵਾਲੇ ਚੱਲਿਆ।
ਲੈ ਵੀ ਮਾਨਾ ਤਾਂ ਚਾਰੇ ਪਾਸੇ ਪਤੰਗ ਲਈ ਜਾਂਦਾ ਹੁਣ, ਜਦੋਂ ਹਿਸਾਬ ਚ ਆ ਜਾਏ ਨਾ ਕੰਮ।
ਅਰੇ ਮੈਂ
ਮਾਨੇ ਦਾ ਅਸਿਸਟੈਂਟ ਚੰਗਾ ਐਤਕੀ।
ਆਵੇ ਆਵੇ ਆਵੇ, ਇਹਨੂੰ ਪਈਆਂ।
ਤੈਨੂੰ ਪਤਾ ਉਹ ਦਿਨ ਜਦੋਂ ਇੱਕ ਵਾਰੀ ਉੱਡੀਆਂ ਸੀ, ਚਾਰ ਵੱਡੀਆਂ ਸੀ ਉਹਦੇ ਨਾਲ।
ਗੁੱਡਾ ਹੀ ਰਹਿ ਕੇ ਡਾਉਣ ਨੂੰ ਓਏ।
ਹਾਂ,
ਗੁੱਡਾ
ਓਏ ਆਉਂਦੇ ਢਿੱਲ ਆਉਂਦੇ, ਇੱਧਰ ਵਾਲੀ ਸਾਈਡ ਆਇਆ, ਚਾਚੇ ਵਾਲੀ ਸਾਈਡ ਆਇਆ।
ਆ ਲਾ ਮੈਨੂੰ। ਮੈਂ ਰੱਖਿਆ ਸੀ ਆਪਦਾ।
ਆ ਟੇਪ ਤੁਹਾਡੀ ਮੈਨੂੰ ਵੀ
ਆਉਂਦੇ ਆਉਂਦੇ ਢਿੱਲ।
ਆਉਂਦੇ ਆਉਂਦੇ ਕਿ ਇਹ ਦੂਰ
ਅਰੇ ਪਿਆ
ਓਏ ਚਿੜੀਏ ਮਰਨਾ ਹੀ ਤੂੰ।
ਲੈ
ਕਿੰਦੇ ਆਏ?
ਚਿੜੀਆਂ ਇਹ।
ਲਿਆ, ਪੁਲਿਸ ਨੂੰ ਫੋਨ ਕਰ, ਚਾਈਨਾ ਡੋਰ ਦਾ ਇਸਤੇਮਾਲ ਕਰਦਾ ਏ।
ਯਾਰ ਆਪਦੇ ਦੀ ਕੇਸ ਪਾਏਗਾ ਹੁਣ ਤੇ।
ਤੇ ਹੋਰ
ਓਏ ਗੁੱਡਾ ਲੈ ਗਿਆ ਇੱਕ ਮਿੰਟ ਇੱਕ ਵਾਰ।
ਬੰਦਾ ਆਪਦਾ ਹੀ ਆ ਨਾ ਫੋਨ। ਜਾਂ ਗੁੱਡੀਆਂ ਲਾਇਆ ਸੱਤ ਅੱਠ।
ਉਹ ਕਾਲਾ ਆ ਕਹਿੰਦਾ ਹੁੰਦਾ ਮੂੰਹ ਵੇਖੋ ਨੂੰ ਆਈਬੋ ਕਰਨਾ ਬਾਜੂ।
ਹਾਈ ਬੋ ਕੇ ਆਈ ਬੋ।
ਬਸ ਹੁਣ ਜਿੱਧਰ ਨੂੰ ਉੱਡਣ ਜਾਂਦਾ ਹੁਣ ਮੂੰਹ ਕਰਕੇ ਆਈ ਬੋ ਕਰਦੇ ਕਿ ਹੋਰ ਕਿਹੜੀ ਗੱਲ ਆ।
ਹਾਂ ਇੱਥੇ ਵੀ ਲਾ।
ਓਏ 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 ਇੰਦਰ, ਇੱਕ ਮਿੰਟ ਰੁਕ ਜਾ, ਬਸ ਹੁਣ ਪੇਚਾ ਲਾ ਲੈਂਦੇ, ਫਿਰ ਕੱਢ ਲਈ ਵਾਲਾ ਕੁਝ ਕਰਨਾ ਹੈ।
ਓਏ ਏ ਏ ਹਾਏ ਹਾਏ ਹਾਏ।
ਫਿਰ ਭਾਵੇਂ ਵੈਰ ਕੱਢ ਲਈ ਪੁਰਾਣਾ ਆਪਦੇ ਕੋਲ।
ਉਹ ਥੱਲੋਂ ਦੀ ਹੁੰਦਾ
ਗੁੱਡਾ ਵੀ ਨਹੀਂ ਕੋਈ ਰਹਿ ਗਿਆ। ਆ ਟੁੱਟਾ ਪਿਆ ਹੁਣ।
ਉਹ ਗਿਆ ਆਈ ਗਿਆ ਆਈ ਉਹਦੇ ਵੱਲ ਗਿਆ ਈ।
ਨਹੀਂ ਗਿਆ।
ਉਧਰੋਂ ਉੱਡਣ ਦੇ ਝਾੜੀਆਂ ਜਿਹਾਂ ਦੇ ਪਿੱਛੋਂ।
ਵਧਾ ਵਧਾਓ ਵਧਾਓ ਪਹਿਲਾਂ। ਇਨ- ਇਹਨਾਂ ਕੋਲੇ ਚੈਨਾ ਉਹਨਾਂ ਕੋਲੇ ਉਹ ਜਿਹੜਾ ਬਹੁਤ।
ਕਿੱਥੋਂ ਉੱਡ ਰਹੇ ਝਾੜੀਆਂ ਪਿੱਛੋਂ?
ਨਹੀਂ ਉਹ ਪਾ
ਨਾਲ ਹੀ ਲੱਗਣਾ ਦੂਜੇ ਤਾਂ ਖਿੱਚ ਟੱਕਾ ਲੱਗਾ ਫਿਰ ਨਹੀਂ ਉਹਦਾ ਨਾਲ ਲੱਗਣਾ।
ਉਹ ਢਿੱਲ ਛੱਡ, ਢਿੱਲ ਛੱਡ।
ਉਹ ਵਧਾਈ ਆਉਂਦਾ ਕੋਈ ਇੱਧਰ ਆਉਣ ਦੇ ਉਹਨੂੰ।
ਉਹ ਨਹੀਂ ਓਏ, ਪਾਲ ਹੋਣੀ ਆ ਮੇਰੇ ਉਹ।
ਪਾ ਲੈਣੀ ਕਰਨ ਵੀ ਰਾ
ਪਾਲ ਨੀ ਗਾ ਕਰਨੀ ਆ। ਕਰਨੀ ਨੀ ਕਰਨੀ ਹੋ ਰਿਹਾ।
ਕਰਨੀ ਆ, ਧਿਆਨ ਨਾਲ ਵੇਖ।
ਕਰਨੀ ਨੇ ਪਾਲੂ ਨੇ ਦਾ ਧਿਆਨ
ਭਰਾਵਾ ਕਰ ਹਾਂ।
ਓਏ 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 ਇੰਦਰ, ਇੱਕ ਮਿੰਟ ਖੜ ਜਾ ਯਾਰ, ਬੇਇੱਜ਼ਤੀ ਨਾ ਕਰਾ ਦੀ ਹੁਣ।
ਲਿਆ ਸੀ।
ਢਿੱਲ ਦੇ
ਗੋਰੀਓ ਤੋਂ ਨਹੀਂ ਬੇਇੱਜ਼ਤੀ ਕਰਾਉਣੀ ਆਪਾਂ।
ਅੱਗੇ ਲੱਗ ਗਈ।
ਇਹਨੇ ਖਿੱਚ ਚੁੱਕਣੀ।
ਓਏ
ਇੱਕ ਰੀ ਵਧਾ ਲਓ ਨਾ ਹੈਗਾ।
ਇੱਕ ਮਿੰਟ ਰੁਕ ਜਾ,
ਚੱਲ ਚੱਲ, ਤਾਂ ਜਾਂਦੇ।
ਵਧਾ ਲਓ ਵਧਾ ਲਓ।
ਖੱਬੇ ਕਰ, ਖੱਬੇ ਖੱਬੇ।
ਲੈ ਖਿੱਚਣਾ ਹੀ ਲੱਗਦੀ।
ਖੜ ਜਾ।
ਵਧਾਓ।
ਨਹੀਂ ਓਏ, ਚੱਪ ਕਰਨਾ।
ਥੱਲੋਂ ਨੀ।
ਚੱਲ ਚੱਲ ਮਾਨਿਆ, ਇੱਧਰ ਕਰ, ਕਿੱਧਰ ਕਰੀ ਜਾਣਾ ਯਾਰ?
ਓਏ ਇੱਕ ਮਿੰਟ ਓਏ, ਹੁਣ ਜਾਣ ਨਹੀਂ ਨਾ ਦਿਆ।
ਓਏ ਆਪਣੇ ਆਪ ਓਏ ਡਾਊਨ ਕੌਣ ਦਿਆ, ਦੀਂਦਾ ਹੀ ਨਹੀਂ ਬੰਦਾ।
ਇਹ ਉਹਦੇ ਉਹ ਕੋਠਾ
ਆ ਵੇ ਆ ਵੇ ਆ ਆਪਣੇ ਮੂਹਰੇ ਲੱਗਾ।
ਕਰੀ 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 ਕਰੀ, ਉਹ ਕੱਢ ਲੈ ਛੇਤੀ ਕੱਢ ਲੈ। ਆਉਣੇ ਆਉਣੇ ਛੇਤੀ ਜੀ ਕਰਨ ਦਾ ਤੁਹਾਡਾ ਵਢਾਉਣ ਦਾ।
ਤੂੰ ਤਾਂ ਆ ਪੁੱਤਰ, ਮੈਨੂੰ ਤਾਂ ਨਹੀਂ ਦਿਖਿਆ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਮਾਨੇ ਮਾਨੇ।
ਮਾਨੇ ਵਧਾ ਲਾ ਵਧਾ ਲਾ।
ਆ ਮਗਰੋਂ ਵੀ ਇੱਥੇ।
ਅੱਛਾ।
ਓਏ ਬੜੀ ਵਾਰੀ ਓਏ ਰਾਹੁਲ।
ਹਾਂ, ਖਿੱਚ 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 ਇਹਨੂੰ।
ਵਧਾਉਣ ਵਾਲਾ ਆਪਣਾ ਗੁੱਡਾ ਐ ਪੇਚਾ ਨਹੀਂ
ਪੇਚਾ ਤਾਂ ਆਪੇ ਐਵੇਂ ਹੀ ਲਾਵਾਂ।
ਆਪਾਂ ਇੱਧਰ ਲੈ ਕੇ ਜਾਂਦੇ ਉਹਨਾਂ ਨੂੰ ਤਾਂ ਘਾਟ ਜਾਂਦਾ ਥੱਲੇ।
ਓਏ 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 ਡੋਰ ਨਾ,
ਇੱਕ ਰੀ ਵਧਾ ਲਓ।
ਮੇਰੀ ਸਾਲਾ ਟੇਪ ਹੀ ਵੜਤੀ ਇਹਨੇ।
ਆ ਆਈ ਜਾਂਦੇ ਪਿੱਛੋਂ ਪਤੰਗ ਯਾਰ।
ਉਹ ਤੇਰਾ ਭਲਾ ਓਏ। ਉਹ ਟੇਪ ਲਿਆ ਓਏ ਛੇਤੀ, ਟੇਪ ਲਿਆ, ਟੇਪ ਲਿਆ ਓਏ, ਛੱਡ ਦੇ, ਟੇਪ ਲਿਆ, ਟੇਪ ਲਿਆ, ਟੇਪ ਲਿਆ, ਟੇਪ
ਉਰੇ ਕਰ ਮੈਂ
ਆ ਲੈ।
ਲਿਆ, ਟੇਪ ਲਿਆ, ਛੇਤੀ ਲਿਆ।
ਟੇਪ ਕਰ ਟੇਪ
ਉਂਗਲ ਕਰ, ਉਂਗਲ ਕਰ, ਉਂਗਲ।
ਓਏ ਓਏ ਇੰਦਰ, ਓਏ ਇੰਦਰ, ਇੰਦਰ ਐ ਨਾ ਕਰ, ਛੱਡ ਦੇ ਇੱਕ ਮਿੰਟ, ਛੱਡ ਦੇ ਅੰਮ੍ਰਿਤ ਓਏ, ਫਿਰ ਆਹ ਕੰਮ ਨਾ ਕਰ ਯਾਰ, ਮੈਨੂੰ ਲਾਉਣ ਦੇ ਮਹਾਂ ਤਾਂ ਸਾਡਾ ਉੱਡਾ।
ਉਂਗਲ ਕਰ, ਉਂਗਲ। ਓਏ ਉਂਗਲ, ਉਂਗਲ ਕਰ ਜਿੱਥੇ ਵੱਜੀ ਆ।
ਓਏ ਯਾਰ ਕੀ ਤੈਂ ਕਰ ਯਾਰ।
ਤਾਰਾ ਗੁੱਡਾ
ਇੱਕ ਮਿੰਟ ਰੁਕ ਜਾ, ਮੈਨੂੰ ਲਾਉਣ ਹੀ ਦੇ ਵਿੱਚ, ਭਾਵੇਂ ਉਂਗਲ ਵੜੀ ਜੇ।
ਓਏ ਯਾਰ ਕੀ
ਹੋਰ ਕਿੱਦਾਂ ਹੀ ਦੂਰ ਆ।
ਇੰਦਰ ਨੇ ਲਾ ਦੇਣਾ। ਲਾ ਤਾਂ ਇੰਦਰ ਨੇ।
ਕੀ ਯਾਰ।
ਇੱਕ ਛੱਤ ਤੋਂ ਚਾਰ ਚਾਰ ਪੰਜ ਪੰਜ ਪਤੰਗ ਉੱਡ ਰਹੇ ਆ, ਬਹੁਤ ਰਾਉਂਡ।
ਓਏ ਉਹ ਤਾਂ ਵੱਢ ਕੇ ਘਰਾਂ ਨੂੰ ਲੈ।
ਓਏ ਆਈ ਸੀ ਇੱਕ ਗੁੱਡਾ ਦਾ।
ਜਿਹੜਾ ਇੱਕ ਤੂੰ ਉਡਾਇਆ ਸੀ ਸਾਰਿਆਂ ਨਾਲੋਂ ਪਹਿਲਾਂ ਕੱਲ ਵੱਡਾ ਹਰਾ
ਮਾਨਿਆ ਕੋਈ ਆ ਹੀ ਨਹੀਂ ਰਿਹਾ ਲਾਗੇ ਬੰਨੇ।
ਉਹ ਕੀ ਆ?
ਡਰ ਗਏ।
ਆ ਆ ਗਿਆ ਇੱਕ।
ਉਹ ਉਦੋਂ ਹੀ ਬਣੀ ਗਿਆ ਸੀ ਵੇ।
ਢਿੱਲ ਦੇ ਨਹੀਂ ਢਿੱਲ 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 ਦੇ ਦੀ ਢਿੱਲ।
ਤਿੰਨ ਹਨੂਮਾਨ ਨੇ ਪਹਾੜ ਹੀ ਦਿੱਤੇ ਸੀ।
ਇੱਕ ਆ ਰਿਹਾ, ਇੱਕ ਆ ਰਿਹਾ।
ਉੱਤੋਂ ਦੀ
ਜਾਂ ਮੈਨੂੰ
ਡੋਰ ਦਾ ਧਿਆਨ ਰੱਖੀ ਓਏ। ਹੈਂ, ਮਗਰ ਵਾਲੇ ਨੂੰ ਵੀ ਵੜ ਦਾਂਗੇ, ਏਡੀ ਕਿਹੜੀ ਗੱਲ ਆ।
ਅੱਜ ਲਾ ਦੂਜੇ ਬੜੀ
ਮੈਂ ਕਿਹਾ ਇੱਕ ਦੀ ਜਦੋਂ ਬੜੀ ਜਦੋਂ ਕੌਨਫੀਡੈਂਸ ਜਿਹਾ ਆ ਜਾਂਦਾ ਵਿੱਚ ਵੜ ਹੀ ਦਿੰਦੇ ਆ, ਏਡੀ ਕਿਹੜੀ ਗੱਲ ਆ।
ਓਏ ਅੱਗਾ ਤੂੰ ਫੜ ਸਟਾਰ ਤੇ ਫੜੀ ਢਿੱਲ ਦੇ ਦੀ ਢਿੱਲ ਦੇ ਫੜੀ ਨਾ ਲੱਗੀ। ਜਦੋਂ ਹੀ ਪੇਚਾ ਪੈ ਗਿਆ ਉਦੋਂ ਢਿੱਲ ਚਲਾ।
ਐਪੇ ਵਾਲੇ ਸਕਾਰ ਜਮਾ ਥੋੜੀ ਰਹਿ ਗਈ ਮਾਮਾ।
ਵਾਰ ਵਾਰ
ਆ ਕਹਿੰਦਾ ਏ ਕਿਹੜਾ ਆਉਲਾ
ਉਹਨਾਂ ਨੂੰ ਬਾਤ ਰਹਿਣ ਦੇ।
ਗਲਤ ਪੇਚਾ ਨਾ ਨਾ
ਉਹ ਵੀ ਆਪਣਾ। ਉਹ ਮੂਸਿਆ।
ਉਹ ਤਿੰਨ ਆ ਗਏ ਇਧਰੋਂ, ਚਾਰ ਆ ਗਏ ਓਏ, ਮੈਨੂੰ ਜਾਣਾ ਹੀ ਪੈਣਾ ਇੱਧਰ ਫਿਰ।
ਉਹ ਕਈ ਤਾਂ ਆਪਣਾ ਹੀ ਆ।
ਉਹ ਲਿਆ ਲਿਆ ਓਏ, ਛੇਤੀ ਲਿਆ, ਹਾਲ ਕੀ ਹੋ ਗਿਆ ਮੇਰੀ ਉਂਗਲਾਂ ਦਾ ਓਏ, ਛੇਤੀ ਲਿਆ ਓਏ।
ਹੁਣ
ਸੌ ਰੁਪਈਏ ਲਿਆ ਦੇ।
ਉਹ ਇੱਧਰ ਏ ਚਾਚੇ।
ਜੋ ਵਿਖਾਈ।
ਹੈਲੋ,
ਉਹ ਛੇਤੀ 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 ਲਾ, ਛੇਤੀ ਲਾ।
ਚੱਲ ਕਰ ਉਂਗਲ, ਕਰ ਉਂਗਲ।
ਆ ਗਏ ਮੈਂ ਵੀ।
ਬਾਹਰ ਢਿੱਲ ਦੇ ਦੀ।
ਮੇਰੇ ਆ- ਆਪਦਿਆਂ ਨਾਲ ਨਾ ਲਾਏ ਓਏ।
ਪਰਾਂ ਹੋਵੇ ਪਰ ਪਰਾਂ ਹੋ, ਮੈਨੂੰ ਮੈਨੂੰ ਮੈਂ ਉਹਨਾਂ ਦੇ ਵੱਢਣੇ।
ਨਹੀਂ ਯਾਰ, ਇੱਧਰ ਨਾ ਓਏ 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 ਓਏ, ਇੱਧਰ ਡੋਰ ਅੜ ਜੂਗੀ, ਇੱਧਰ ਡੋਰ ਅੜ ਜੂਗੀ।
ਨਹੀਂ ਅੜਦੀ, ਨਹੀਂ ਅੜਦੀ, ਨਹੀਂ ਅੜਦੀ।
ਮੈਂ ਛੱਡਤਾ, ਕੱਢ ਲਾ, ਛੱਡਤਾ, ਕੱਢ ਲਾ,
ਓਏ ਲਾ ਦੇ ਟੇਪ ਯਾਰ, ਉਧਰ ਕੀ ਬਹਿਣਾ ਪਿਆ? ਛੇਤੀ ਲਾ, ਛੇਤੀ ਲਾ, ਛੇਤੀ ਜਾ ਓਏ।
ਉਧਰ ਜਾਣਾ ਪਿਆ।
ਕਰ ਉਂਗਲ।
ਛੇਤੀ ਲਾ, ਛੇਤੀ ਲਾ ਦੇ, ਛੇਤੀ ਲਾ।
ਉਹ ਤੋਂ
ਉਂਗਲਾਂ ਵਢਾ ਲਈਆਂ।
ਓਏ ਓਏ, ਛੇਤੀ ਕਰ ਓਏ, ਇਹਨਾਂ ਦੇ ਵੱਢੀ ਗਏ।
ਮੈਂ ਆਵਾਂ ਫਿਰ। ਓਏ ਯਾਰ
ਛੇਤੀ ਲਾ ਦੇ, ਛੇਤੀ ਲਾ ਦੇ, ਘੁਮਾ ਦੇ।
ਜਾ ਜਾ ਭੱਜਾ ਜਾ ਭੱਜਾ ਜਾ ਮੈਂ
ਛੇਤੀ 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 ਛੇਤੀ। ਉਹ ਛੇਤੀ ਕਰਦੇ, ਉਧਰ ਜਾਈ ਜਾਂਦੇ ਪਤੰਗ।
ਅੰਦਰ ਉਧਰ ਵੇ ਵਾਲੇ ਗੁੱਡੀ।
ਉਹ ਲੱਗੀ ਨਹੀਂ।
ਬਸ ਇੱਕ ਮਿੰਟ ਰੁਕ ਜਾ।
ਕਰਤਾ ਓਏ?
ਨਹੀਂ ਛੱਡਤੀ ਆ, ਬਾਂਦਰ ਜੇ ਤੋੜਤੀ ਆ।
ਹੁਣ ਕਰ ਉਂਗਲ।
ਰੁਕ ਜਾ, ਰੁਕ ਜਾ, ਰੁਕ ਜਾ।
ਉਹਨੂੰ ਫੜਾ ਦੇ ਝੱਟ ਡਾ ਦੇ।
ਇੱਕ ਲਾ ਦੇਣਾ ਮੈਂ।
ਆ ਇੰਦਰਾ ਕਿਹੜਾ ਹੈਗਾ, ਇੰਗਲੈਂਡ ਵਾਲਾ ਕਿਹੜਾ ਕਿਹਦਾ?
ਪਤਾ ਨਹੀਂ ਕੀ ਹੋਇਆ।
ਆਵੇ ਆਪਣੇ ਮੂਹਰੇ।
ਆਪਣਾ ਹੀ ਆ।
ਉਹ ਛੱਤ ਵਾਲੇ ਡਾਉਂਦੇ ਆ।
ਓਏ ਬੁੱਢੀ ਨੇ ਗੁੱਡਾ ਗੁੱਡਾ ਗੁੱਡਾ।
ਹਾਂ ਹਾਂ।
ਆਹੋ,
ਜਿਹੜਾ ਮੈਂ ਤੇਰੇ ਨੇੜੇ ਆ ਮੂੰਹ ਦੇ
ਹੁਣ ਮੈਂ
ਹਾਂ।
ਆਹ ਇਹ ਆਹ
ਲਾਉਂਗਾ ਪੇਚਾ।
ਪੇਚਾ ਸਵਾਹ ਲੱਗਣਾ ਸੀ, ਉਹ ਪਹਿਲਾਂ ਟੁੱਟ ਗਈ।
ਨਾ ਨਾ, ਇੱਧਰ ਆਹ
ਇਹ ਵਾਹੇ ਆਪਣਾ ਦੁਸ਼ਮਣ।
ਦੁਸ਼ਮਣ ਦੁਸ਼ਮਣ।
ਦੁਸ਼ਮਣ ਹੀ ਆ।
ਉਹ ਕਰ ਲਾ ਉਂਗਲ।
ਚੱਕ ਦੇ।
ਰੁਕ ਜਾ ਇੱਕ ਮਿੰਟ, ਰੁਕ ਜਾ ਬਸ। ਜਾ, ਛੇਤੀ ਲਾ ਦੇ, ਛੇਤੀ ਲਾ ਦੇ। ਬਾਹਰ ਘੁਮਾਈ ਇੰਚੇ ਫੜ ਕੇ। ਹਾਂ, ਸ਼ਾਬਾਸ਼।
ਕਾਰ ਦੀ
ਓਏ ਓਏ, ਤੂੰ ਮਾੜਾ ਉਧਰ ਰੱਖ ਓਏ, ਆਪ ਆਪ ਚ ਪਿੱਛੇ ਨਾ ਲੱਗੇ।
ਚੱਲ ਤੂੰ ਖਿੱਚਦੇ ਯਾਰ, ਮਾਰ ਕੇ ਘੁਮਾ ਕੇ ਇਹਨਾਂ ਦੀ ਖਿੱਚਦੇ ਤਾਂ।
ਓਏ ਕੋ ਗੁੱਡਾ ਰਹਿ ਗਿਆ। ਉਹ ਗੁੱਡੇ ਪੈਸੇ ਦੇ ਅੰਦਰ।
ਹੈਂ? ਮੈਂ ਮਗਾਉਣਾ ਪਿਆ ਓਏ, ਮੁੰਡਾ ਆ ਗਿਆ
ਕਿਹੜਾ?
ਕ੍ਰਿਸ਼ਨ ਦਾ।
ਮੈਂ ਲੈ ਕੇ ਜਾਣਾ ਹੀ ਹੁਣ ਉਧਰ।
ਫੜ ਜਾ, ਮੈਨੂੰ ਇਹਦਾ ਵੱਢਣ ਦੇ ਇੱਕ।
ਚੈਨਾ ਨਾਲ ਲਾਈ ਬੈਠੇ ਆ।
ਓਏ ਉਦੋਂ ਹੀ ਚੱਕ ਲਿਆਉਂਦੇ ਆ ਮਾਨਿਆ ਇਹਨਾਂ।
ਓਏ ਓਏ, ਵੇਂਦੇ ਨੀ ਠਾਣੂ।
ਚੱਲ ਕੱਟ ਦੇ।
ਕਿਹੜਾ ਆਈ ਆ?
ਆਈ ਆ, ਜੇ ਆ ਜਾਂਦੀ ਫਿਰ ਵੇਖਣਾ। ਉਹ ਇੰਨਾ ਕੀ ਛੱਡਿਆ।
ਲਿਆ ਮੈਂ।
ਚੱਲ ਓਏ।
ਆ ਜਾਂਦਾ ਈ,
ਤਲਾਮ ਹੀ ਟੁੱਟ ਗਈ।
ਉਹ ਤੀਜੀ ਗੁੱਡੀ ਵੜਦੀ।
ਜਾਂਦਾ ਈ, ਓਏ ਜਾਂਦਾ ਈ, ਓਏ ਜਾਂਦਾ ਈ।
ਤਲਾਮ ਉਹ ਤਲਾਮ ਟੁੱਟੀ ਪਈ ਏ।
ਅੱਜ ਨਹੀਂ ਮਰ ਗਏ ਤਾਂ ਖੇਡਦੇ।
ਕੀ?
ਹਾਂ ਪਾਉਣੀ ਪੈਣੀ ਲਿਆ।
ਅੱਜ ਨੀ ਖੜਨ ਦਿੰਦੇ।
ਮੈਂ ਲਾਉਂਗਾ।
ਬਸੰਤ ਵਾਲੇ ਦਿਨ ਬਸੰਤ ਪਈਆਂ।
ਓਏ ਗਗਨ ਤੋਂ ਪੈਸੇ ਹੁਣ ਕਿਵੇਂ ਆ?
ਕੀ ਹੋ ਗਿਆ?
ਚੱਕ ਬਈ, ਪਾੜਤਾ।
ਏ ਚੱਲ ਚੱਲ ਖੇਡ ਮਾਰ।
ਨਹੀਂ ਕਰਨਾ ਨਹੀਂ ਪੁੱਛਣਾ।
ਓਏ ਗੁਰਦਾਸ, ਪਹਿਲੇ ਦੇ ਦੇਂਗੇ ਤੈਨੂੰ ਪਹਿਲੇ।
ਆਪਾਂ ਸਾਰੇ ਸਾਰੇ ਕੰਮ
ਚਾਚਾ, ਮਾਹੌਲ ਜ਼ਿਆਦਾ ਅੱਜ ਬਣਿਆ ਨਾ।
ਬਾਹਰ ਮੈਂ ਜਾਣਾ।
ਮਾਹੌਲ ਦਾ ਮੇਰਾ ਬਣ ਗਿਆ।
ਆਈ ਬਾ।
ਪਤੰਦਰਾ ਨਾਲ ਪਹਿਲਾਂ ਵੜੀਕੀ ਆਈ ਹੋਵੇ।
ਪਾਣੀ ਵੜਦੀ।
ਓਏ ਵਾਧੂ ਹੋਰ
ਗਿਆ ਹੀ ਗਿਆ ਹੀ।
ਚੱਲ ਚੱਲ ਆ ਚੱਲੀਏ।
ਦਸ ਗੁੱਡੇ। ਤੈਨੂੰ ਨਹੀਂ ਜਾਣਾ ਮੈਂ, ਚਾਬੀ ਫੜਾ।
ਬਾਹਰੋਂ ਡੋਰ ਵਾਲਾ ਈ। ਆਪਾਂ ਵੀ ਚੱਲੀ ਉਧਰ।
ਚਾਬੀ ਕਿੱਥੇ ਚਲੇ
ਆ ਗਈ ਰੱਸੀ ਜੜ ਪਾ ਦੀ। ਤੀ ਲਬੋ ਤੀ
ਯਾਰ? ਇਹ ਚੱਲ।
ਮਾਨਿਆ ਕੱਟੇਗਾ ਉਹਦੇ।
ਓਹੋ ਓਏ, ਡੋਰ ਉੱਡ ਗਈ। ਉਹ ਫੜ ਲੈ ਡੋਰ, ਫੜ ਲੈ ਓਏ, ਜਾਓ ਲੀਰੋ।
ਆ ਚਾਚੀ, ਚਾਚੀ, ਡੋਰ ਫੜੀ, ਡੋਰ ਫੜੀ, ਡੋਰ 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 ਡੋਰ।
ਉਹ ਡੋਰ ਫੜ ਲੈਣੀ ਸੀ। ਉਹ ਕਿੱਕਰ ਚੜੂਗੀ, ਕਿੱਕਰ ਚੜੂਗੀ।
ਜਾ ਭੱਜ ਓਏ।
ਕੰਜਰ ਨੇ ਡੋਰ ਹੀ ਤੋੜ।
ਆਏ ਆਪਾਂ ਵੱਢ ਗਏ, ਆਪਾਂ ਵੱਢ ਗਏ।
ਓਏ ਆ ਚੱਲੀਏ, ਨਾਲੇ ਗੁੱਡੀ ਫੜ ਲਿਆਵਾਂਗੇ, ਨਾਲੇ ਪਤੰਗਾ ਲੈ ਆਵਾਂਗੇ।
ਕਿ- ਕਿੱਕਰ ਚ ਹੋ ਗਈ ਓਏ।
ਚੱਲ ਮੈਂ ਆਇਆ।
ਉਹ ਜਾ ਯਾਰ, ਮਹਾ ਉਧਰ ਲੱਗਾ ਸੀਗਾ।
ਆ ਜੋ ਇੱਥੇ ਅੜੀ ਹੋਣੀ ਆ।
ਡੋਰ ਕੱਚੀ ਹੋ ਗਈ, ਹੱਥੋਂ ਜੜੀ ਸੀਗੀ ਓਏ।
ਚਲੋ ਵਾਹ, ਇ- ਇੱਥੇ ਖੜ ਜਾ ਬਾਹਰੋਂ ਆਪਾਂ।
ਬੜੇ ਸੈੱਟ ਜਾਏ ਸੀਗੇ।
ਆ ਰਹੀ।
ਤੰਦਰੋਂ ਪੰਜ ਪਤੰਗ ਵੱਢੇ ਉਹਦੇ ਨਾਲ।
ਓਏ ਓਏ ਇੰਦਰ ਓਏ, ਆ ਕਿੱਕਰ ਚ ਵੇਖ ਓਏ।
ਇਹ ਫੜ ਲੈਣੀ ਹੈ ਮੁੰਡੇ।
ਫੜ ਚੱਲ ਮੜੀ ਮੜੀ ਆਵੇ
ਓਏ ਸ਼ਿਵਜੋਤ, ਇੱਧਰ ਦੇਖ, ਇੱਧਰ ਉੱਪਰ। ਓਏ ਸ਼ਿਵਜੋਤ,
ਆਵੇ ਆਪਣੀ।
ਓ ਸੁਖਰਾਜ ਪੇਟਾ ਲਾ ਇੱਧਰ ਆ, ਅਮਰੀਕਾ ਨਾਲ।
ਪਤਾ ਨੀ ਕਿੰਨੇ ਤਰ੍ਹਾਂ ਮਰਜ਼ੀ ਤੇ ਹੋ ਰਿਹਾ।
ਮੈਂ ਜਾਵਾਂ। ਉਹ ਤੇ ਉਧਰ ਗਿਆ ਮੈਂ ਜਾ।
ਛੱਡ ਦੇ।
ਇੱਕ ਵਾਰੀ, ਇੱਕ ਵਾਰੀ।
ਤੇਰਾ ਕੰਮ ਸਭ ਤੋਂ ਕਠਿਨ ਆ, ਡੋਰ ਇਕੱਠੀ ਕਰਨੀ।
ਉਹ ਪਤੰਦਰਾ ਤੂੰ ਇੰਨੀ ਥੱਲੇ ਲੈ ਗਿਆ।
ਪਹਾੜ ਤੇ ਆਪੇ ਆਈ, ਮੈਂ ਤਾਂ ਇੱਥੇ ਫੜੀ ਜੇ ਥੱਲੇ ਹੀ।
ਲਓ।
ਹੋਏ ਜੇ ਅਣਖਾਂ ਉਧਰ ਲਈ ਆ।
ਜਾਂਦੀ ਨਹੀਂ।
ਨਾ ਸ਼ਾਇਦ।